ਰੋਟਰੀ ਕਲੱਬ ਡਾਇਨਾਮਿਕ ਦੇ ਪ੍ਰਧਾਨ ਦਰਸ਼ਨ ਮਿੱਤਲ ਦੀ ਅਗਵਾਈ ਦੇ ਵਿੱਚ ਅੱਜ ਅਗਰਸੈਨ ਜਯੰਤੀ ਦੇ ਸ਼ੁਭ ਮੌਕੇ ਦੇ ਉੱਤੇ ਅਗਰਵਾਲ ਧਰਮਸ਼ਾਲਾ ਸਮਾਣਾ ਵਿਖੇ ਅੱਖਾਂ ਦੇ ਆਪਰੇਸ਼ਨ ਦਾ ਮੁਫਤ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਜੋ ਲੋੜਵੰਦ ਨੇ, ਉਹ ਅਗਰਵਾਲ ਧਰਮਸ਼ਾਲਾ ਦੇ ਵਿੱਚ ਇਸ ਕੈਂਪ ਦੇ ਵਿੱਚ ਪਹੁੰਚੇ ਨੇ। ਡਾਕਟਰ ਕੇਜੀ ਹਸਪੀਟਲ ਦੇ ਡਾਕਟਰ ਸਮਨ ਗਰਗ ਵੱਲੋਂ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਜੋ ਵੀ ਲੋੜਵੰਦ ਮਰੀਜ਼ ਨੇ, ਜਿਨ੍ਹਾਂ ਦਾ ਆਪਰੇਸ਼ਨ ਹੋਣ ਵਾਲਾ ਹੈ, ਉਹਨਾਂ ਦੀ ਚੈੱਕਅਪ ਕਰਕੇ ਉਹਨਾਂ ਨੂੰ ਸਿਲੈਕਸ਼ਨ ਕੀਤੀ ਗਈ ਅਤੇ ਜੋ ਲੋੜਵੰਦ ਨੇ, ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਮੁਫਤ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ, ਜਿੱਥੇ ਹੱਡੀਆਂ ਦਾ ਅਤੇ ਔਰਤਾਂ ਦੇ ਲਈ ਵੀ ਮੈਡੀਕਲ ਸਹੂਲਤਾਂ ਦਿੱਤੀ ਗਈ ਹੈ। ਇਸ ਕੈਂਪ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਮਰੀਜ਼ਾਂ ਨੇ ਸ਼ਿਰਕਤ ਕੀਤੀ ਤੇ ਇਸ ਕੈਂਪ ਦਾ ਜੋ ਲਾਭ ਉਠਾਇਆ ਹੈਗਾ। ਸਾਰੇ ਹੀ ਮੈਂਬਰਾਂ ਵੱਲੋਂ ਇਸ ਕੈਂਪ ਦੌਰਾਨ ਆਪਣੀ ਜੋ ਸੇਵਾਵਾਂ ਦਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਹੱਡੀਆਂ ਦੇ ਡਾਕਟਰ ਨੇ, ਉਹਨਾਂ ਵੱਲੋਂ ਵੀ ਚੈੱਕਅਪ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਜਨਾਨਾ ਰੋਗਾਂ ਦੇ ਜੋ ਡਾਕਟਰ ਨੇ ਮਾਹਿਰ, ਉਹ ਵੀ ਇੱਥੇ ਪਹੁੰਚੇ ਹੋਏ ਸੀਗੇ। ਉਹਨਾਂ ਵੱਲੋਂ ਵੀ ਚੈੱਕਅਪ ਕਰਕੇ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਨੇ। ਰੋਟਰੀ ਕਲੱਬ ਡਾਇਨਾਮਿਕ, ਜੋ ਕਿ ਪਿਛਲੇ ਸਾਲ ਵੀ ਇਹਨਾਂ ਵੱਲੋਂ ਕੈਂਪ ਲਗਾਇਆ ਗਿਆ ਸੀ, ਇਸ ਸਾਲ ਫੇਰ ਕੈਂਪ ਲਗਾਇਆ ਗਿਆ ਹੈ ਤੇ ਇਸ ਦਾ ਲਾਭ ਹੈ ਜਿਹੜਾ ਵੱਡੀ ਗਿਣਤੀ ਵਿੱਚ ਮਰੀਜ਼ਾਂ ਵੱਲੋਂ ਲਿੱਤਾ ਗਿਆ ਹੈ। ਅੱਜ ਅਗਰਸੈਨ ਜਯੰਤੀ ਦੇ ਸ਼ੁਭ ਮੌਕੇ ਦੇ ਉੱਤੇ ਇਹ ਕੈਂਪ ਅਗਰਵਾਲ ਧਰਮਸ਼ਾਲਾ ਦੇ ਵਿੱਚ ਲਗਾਇਆ ਗਿਆ। ਰੋਟਰੀ ਕਲੱਬ ਡਾਇਨਾਮਿਕ ਦੰਦਾਂ ਦੇ ਡਾਕਟਰ ਵੀ ਪਹੁੰਚੇ ਹੋਏ ਸੀ, ਜਨਾਨਾ ਰੋਗਾਂ ਦੇ ਜੋ ਮਾਹਿਰ ਡਾਕਟਰ ਨੇ, ਹੱਡੀਆਂ ਦੇ ਡਾਕਟਰ, ਇਸ ਦੇ ਨਾਲ ਹੀ ਅੱਖਾਂ ਦੇ ਆਪਰੇਸ਼ਨ ਦੇ ਲਈ ਵੀ ਕੇਜੀ ਹਸਪੀਟਲ ਸਮਾਣਾ ਤੋਂ ਡਾਕਟਰ ਸਮਨ ਗਰਗ ਜੀ ਵੀ ਪਹੁੰਚੇ ਹੋਏ ਸਨ। ਦੇਖ ਸਕਦੇ ਹੋ ਕਿਸ ਤਰ੍ਹਾਂ ਮਰੀਜ਼ਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਚੈੱਕ ਕਰਕੇ ਹੀ ਜੋ ਫ੍ਰੀ ਲੈਂਜ ਇਹਨਾਂ ਨੂੰ ਪਾਏ ਜਾਣਗੇ। ਜਿਨ੍ਹਾਂ ਨੂੰ ਦਵਾਈ ਦੀ ਜ਼ਰੂਰਤ ਹੈ, ਉਹਨਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਨੇ। ਵੱਡੀ ਗਿਣਤੀ ਦੇ ਵਿੱਚ ਜੋ ਆਲੇ ਦੁਆਲੇ ਪਿੰਡ ਨੇ, ਉਹਨਾਂ ਤੋਂ ਵੀ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਰੋਟਰੀ ਕਲੱਬ ਡਾਇਨਾਮਿਕ ਵੱਲੋਂ ਕੈਂਪ ਲਗਾਇਆ ਗਿਆ?
ਬਹੁਤ ਵਧਾਈ ਦਾ ਕੰਮ ਕੀਤਾ ਇਹਨਾਂ ਨੇ। ਅੱਜ ਬੜਾ ਹੀ ਸ਼ੁਭ ਦਿਨ ਹੈ, ਮਹਾਰਾਜਾ ਅਗਰਸੈਨ ਜੀ ਦੀ ਅੱਜ ਜਯੰਤੀ ਹੈ ਔਰ ਇਸ ਸ਼ੁਭ ਦਿਹਾੜੇ ਨੂੰ ਹੋਰ ਇਹਨਾਂ ਨੇ ਇਹ ਸ਼ੁਭ ਕੰਮ ਕਰਕੇ ਇਹਨੂੰ ਸੁਸ਼ੋਭਿਤ ਕੀਤਾ ਹੈਗਾ। ਔਰ ਫਸਟ ਨਰਾਤਾ ਵੀ ਸ਼ੁਰੂ ਹੋ ਰਿਹਾ। ਜੋ ਰੋਟਰੀ ਕਲੱਬ ਡਾਇਨਾਮਿਕ ਜਿਹੜੇ ਪ੍ਰਧਾਨ ਨੇ ਆਪਣੇ ਦਰਸ਼ਨ ਮਿੱਤਲ ਜੀ, ਸਾਡੇ ਐਮਸੀ ਸਾਹਿਬ, ਉਹਨਾਂ ਦੇ ਵੱਡੇ ਭਰਾ ਪਵਨ ਜੀ, ਨਰਿੰਦਰ ਜੀ, ਸਾਰਿਆਂ ਦਾ ਜੋ ਪਰਿਵਾਰ ਹੈਗਾ, ਇਹਨਾਂ ਦੀ ਹਮੇਸ਼ਾ ਹੀ ਬ੍ਰਿਤੀ ਜੋ ਹੈ ਉਹ ਅੱਛੇ ਕੰਮਾਂ ਵੱਲ ਹੁੰਦੀ ਹੈ। ਔਰ ਜਿਹੜਾ ਆਈ ਆਪਰੇਸ਼ਨ ਦਾ ਕੈਂਪ ਹੈ, ਆਈ ਆਪਰੇਸ਼ਨ ਦਾ ਕੰਮ ਹੈ, ਇਹ ਤਾਂ ਬਹੁਤ ਹੀ ਨੇਕ ਕੰਮ ਹੈ, ਕਿਉਂਕਿ ਜੋ ਲੋਕ ਹਸਪਤਾਲ 'ਚ ਜਾ ਕੇ ਜਾਂ ਪ੍ਰਾਈਵੇਟ ਡਾਕਟਰਾਂ ਕੋਲੋਂ ਆਪਰੇਸ਼ਨ ਜਿਹੜੇ ਕਿ ਕਈ ਵਾਰ 10,000, 15,000, 20,000 ਰੁਪਈਆ ਘੱਟੋ ਘੱਟ ਲੈਂਦੇ ਨੇ, ਉਹਨਾਂ ਦਾ ਮੁਫਤ ਆਪਰੇਸ਼ਨ ਅੱਜ ਇੱਥੇ ਇਹ ਕਰਨ ਜਾ ਰਹੇ ਨੇ। ਸੋ ਇਸ ਸ਼ੁਭ ਦਿਹਾੜੇ ਦੇ ਉੱਤੇ ਮਹਾਰਾਜਾ ਅਗਰਸੈਨ ਦੀ ਜਯੰਤੀ ਔਰ ਇਸ ਪਹਿਲੇ ਨਵਰਾਤਰੇ ਦੇ ਉੱਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਹੋਗੇ, ਅੱਜ ਕੈਂਪ ਲਗਾਇਆ ਗਿਆ?
ਰੋਟਰੀ ਡਾਇਨਾਮਿਕ ਵੱਲੋਂ ਅੱਜ ਆਈ ਆਪਰੇਸ਼ਨ ਕੈਂਪ ਲਗਾਇਆ ਗਿਆ ਹੈ। ਉਹ ਵੀ ਹੈ ਉਸ ਸ਼ੁਭ ਦਿਹਾੜੇ ਤੇ, ਮਹਾਰਾਜਾ ਅਗਰਸੈਨ ਦੀ ਜਯੰਤੀ ਹੈ, ਮਾਤਾ ਜੀ ਦੇ ਨਵਰਾਤਰਿਆਂ ਦਾ ਸ਼ੁਰੂ ਅੱਜ ਹੋ ਰਿਹਾ ਹੈ। ਇਹ ਆਈ ਕੈਂਪ 'ਚ ਸਾਡੇ ਦਰਸ਼ਨ ਜੀ ਦੇ ਪਰਿਵਾਰ ਵੱਲੋਂ ਸਾਰੇ ਵੀ ਜਿੰਨੇ ਆਪਰੇਸ਼ਨ ਹੋਣਗੇ, ਉਹਨਾਂ ਦਾ ਖਰਚਾ ਚੁੱਕਿਆ ਗਿਆ। ਇੱਕ ਬਹੁਤ ਮਹਾਨ ਕੰਮ ਹੈ। ਕਹਿੰਦੇ ਅੱਖਾਂ ਰੋਸ਼ਨੀ ਨਾਲ ਹੀ ਸਾਰਾ ਸੰਸਾਰ ਦੀਂਹਦਾ ਹੈ। ਇਸ ਕਰਕੇ ਅੱਖਾਂ ਦੀ ਰੋਸ਼ਨੀ ਦਾ ਦਾਨ ਕਰਨਾ ਆਪਰੇਸ਼ਨ ਦੇ ਰੂਪ 'ਚ ਬਹੁਤ ਵੱਡਾ ਪੁੰਨ ਦਾ ਕੰਮ ਹੈ। ਮੈਂ ਦਰਸ਼ਨ ਜੀ ਨੂੰ ਇਸ ਕੰਮ ਲਈ ਵਧਾਈ ਦਿੰਦਾ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਵੀ ਇਹਨੇ ਸਮਾਜ ਦਾ ਬੀੜਾ ਚੱਕਿਆ।
ਮਹਾਰਾਜਾ ਅਗਰਸੈਨ ਜੀ ਕੀ ਜੈ ਹੋ। ਅੱਜ ਰੋਟਰੀ ਡਾਇਨਾਮਿਕ ਨੇ ਅਗਰਸੈਨ ਜਯੰਤੀ ਦੇ ਸ਼ੁਭ ਦਿਹਾੜੇ ਤੇ ਅੱਖਾਂ ਦਾ ਆਈ ਆਪਰੇਸ਼ਨ ਕੈਂਪ ਲਗਾਇਆ ਹੈ ਤੇ ਨਾਲ ਹੀ ਉਰੇ ਹੈਲਥ ਚੈੱਕਅਪ ਕੈਂਪ ਵੀ ਲਗਾਇਆ ਹੈ, ਜਿਸ 'ਚ ਗਾਇਨੀ ਦੇ ਡਾਕਟਰ, ਜਨਾਨੀਆਂ ਦੇ ਤੇ ਡੈਂਟਲ ਦੇ ਡਾਕਟਰ, ਡਾਕਟਰ ਹਿਮਾਂਸ਼ੂ ਵੀ ਆਏ ਨੇ। ਰੋਟਰੀ ਡਾਇਨਾਮਿਕ ਦੀ ਇਹ ਮਹਾਨ ਸੇਵਾ ਬਹੁਤ ਹੀ ਵਧੀਆ ਹੈ, ਜਿਹਨਾਂ ਸਮਾਜ ਲਈ ਬਹੁਤ ਅੱਛਾ ਕਾਰਜ ਹੋ ਰਿਹਾ ਹੈ। ਰੋਟਰੀ ਡਾਇਨਾਮਿਕ ਦੀ ਹੋਂਦ ਬਹੁਤ ਪੁਰਾਣੀ ਨਹੀਂ ਹੈ, ਸਿਰਫ 2-3 ਸਾਲ ਤੋਂ ਹੀ ਐਗਜ਼ਿਸਟੈਂਸ ਹੈ, ਪਰ ਇਹ ਸਾਰੇ ਕਲੱਬਾਂ ਨੂੰ ਪਿੱਛੇ ਛੱਡਦੇ ਹੋਏ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ ਸਮਾਜ ਵਿੱਚ ਤੇ ਆਪਣਾ ਬਹੁਤ ਵਧੀਆ ਨਾਮ ਬਣਾ ਰਹੇ ਨੇ। ਅੱਜ ਰੋਟਰੀ ਡਾਇਨਾਮਿਕ ਦੇ ਪ੍ਰਧਾਨ ਜੀ ਦਰਸ਼ਨ ਮਿੱਤਲ ਜੀ ਨੂੰ ਮੈਂ ਇਸ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। Thank you.
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਕੈਂਪ ਲਗਾਇਆ ਗਿਆ ਰੋਟਰੀ ਕਲੱਬ ਡਾਇਨਾਮਿਕ ਵੱਲੋਂ?
ਸਰ, ਅੱਜ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਦੀ ਤਰਫ ਤੋਂ ਜੋ ਮੈਗਾ ਮੈਡੀਕਲ ਕੈਂਪ ਲਗਾਇਆ ਗਿਆ ਹੈ, ਇਸ ਦੇ ਵਿੱਚ ਅੱਖਾਂ ਦੇ ਆਪਰੇਸ਼ਨ ਦਾ ਫ੍ਰੀ ਕੈਂਪ ਸਾਡੇ ਹੱਡੀਆਂ ਦੇ ਡਾਕਟਰ ਪਟਿਆਲੇ ਤੋਂ ਡਾਕਟਰ ਮਹਿਤਾ, ਗਾਇਨੀ ਡਾਕਟਰ ਰਵਿੰਦਰ ਕੌਰ, ਸਮਨ ਗੁਪਤਾ ਜੋ ਦੰਦਾਂ ਦੇ, ਸਮਨ ਗੁਪਤਾ ਆਈਜ਼ ਦੇ ਔਰ ਦੰਦਾਂ ਦੇ ਡਾਕਟਰ ਸੁਮਨ, ਉਹ ਸਾਰੇ ਇੱਥੇ ਪਹੁੰਚੇ ਨੇ। ਤੇ ਅੱਜ ਰੋਟਰੀ ਕਲੱਬ ਸਮਾਣਾ ਡਾਇਨਾਮਿਕ ਨੇ ਮਹਾਰਾਜਾ ਅਗਰਸੈਨ ਜਯੰਤੀ ਦੇ ਮੌਕੇ ਤੇ ਇਸ ਨੂੰ ਦੀਵਾਲੀ ਦੀ ਫੈਸਟੀਵਲ ਦੀ ਤਰ੍ਹਾਂ ਇਸ ਤਿਉਹਾਰ ਨੂੰ ਮਨਾਇਆ ਹੈ ਤੇ ਨਵਰਾਤਰਿਆਂ ਦੇ ਉੱਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਤੇ ਸਭ ਲੋਕਾਂ ਨੂੰ ਦੀਆਂ ਖੁਸ਼ੀਆਂ ਦਿੰਦੇ ਹੋਏ ਇਹ ਗੱਲ ਕਹੀ ਕਿ ਪਰਮਾਤਮਾ ਮਾਂ ਨੈਣਾ ਦੇਵੀ ਸਭ ਤੇ ਹੱਥ ਰੱਖੇ ਤੇ ਸਭ ਨੂੰ ਅੱਗੇ ਵਧਾਏ। ਮਹਾਰਾਜਾ ਅਗਰਸੈਨ ਜੀ ਕੀ ਜੈ।
ਚੱਲੀ ਜਾਣਾ ਸਾਡੇ।
ਦੇਖਿਓ ਬ੍ਰਦਰ, ਹਾਂ, ਫੋਟੋ ਲਵਾਂਗੇ। ਮੰਤਰੀ ਸਾਹਿਬ ਆ ਗਏ ਮਾੜੇ ਜਿਹੇ। ਡਾਕਟਰ ਸਾਹਿਬ, ਬਾਜੀ।